ਆ ਮਹਿੰਦਰਾ ਦੀ XUV ਕਾਰ ਵੀ ਤੁਹਾਡੀ ਹੈਗੀ, ਆਹ ਬੁਲਟ ਵੀ ਤੁਹਾਡਾ, ਆਹ ਸਕੂਟਰੀ ਵੀ ਤੁਹਾਡੀ ਆ। ਤੁਸੀਂ ਖਰੀਦਣਾ ਕੀ ਆ? ਲੋਇਡ ਦਾ ਕੋਈ ਵੀ ਪ੍ਰੋਡਕਟ, ਪੂਰਾ ਮਜ਼ਬੂਤੀ ਵਾਲਾ ਲੋਇਡ, ਜਿਹੜਾ ਮਰਜ਼ੀ ਟਰੈਕਟਰ ਇਲੈਕਟ੍ਰੀਕਲ ਖਰੀਦ ਲਓ, ਤੁਹਾਡਾ ਪਊਗਾ ਆਹ ਕੂਪਨ। ਨਾਲ ਦੀ ਨਾਲ ਨਿਕਲੂ ਜੀ?
ਇਹ ਨਾਲ ਦੀ ਨਾਲ ਤੁਹਾਨੂੰ ਜਿਹੜੀ ਸੇਮ ਡੇ ਤੁਹਾਨੂੰ ਪਤਾ ਲੱਗੂ ਵੀ ਤੁਹਾਨੂੰ ਗੱਡੀ ਲੈ ਕੇ ਜਾਂਦੇ ਹੋ ਤੁਸੀਂ ਘਰ, ਬੁਲਟ ਲੈ ਕੇ ਜਾਂਦੇ ਹੋ ਜਾਂ ਕੋਈ ਹੋਰ ਸਮਾਨ ਤੁਹਾਨੂੰ ਤੁਸੀਂ ਘਰ ਲੈ ਕੇ ਜਾਂਦੇ ਹੋ।
ਜਿਹੜੇ ਪ੍ਰੋਡਕਟ ਨੇ ਇਹ ਆਨਲਾਈਨ ਰੇਟ ਤੇ ਨੇ ਜੀ?
ਇਹ ਆਨਲਾਈਨ ਰੇਟ ਤੋਂ ਨੀਚੇ ਦਵਾਂਗੇ ਤੁਹਾਨੂੰ ਜੀ ਇਹ।
ਘੱਟ ਕੇ ਉਦੋਂ ਵੀ?
ਹਾਂਜੀ, ਉਸ ਤੋਂ ਵੀ ਘੱਟ ਕੇ ਦਵਾਂਗੇ।
ਏਸੀ ਹੋ ਗਿਆ, ਕੂਲਰ ਹੋ ਗਿਆ, ਵਾਸ਼ਿੰਗ ਮਸ਼ੀਨ ਹੋ ਗਈ, LED ਹੋ ਗਈ, ਕੱਲੀ ਕੱਲੀ ਆਈਟਮ ਮਿਲ ਜੂ ਜੀ?
ਲੋਇਡ ਦਾ ਜਿਹੜਾ ਮਰਜ਼ੀ ਸਮਾਨ ਲੈਣ ਤੇ ਤੁਹਾਨੂੰ ਦੇਵਾਂਗੇ।
ਇਸ ਤੋਂ ਇਲਾਵਾ ਸਾਰਾ ਇਲੈਕਟ੍ਰੀਕਲ ਸਮਾਨ, ਜਿਵੇਂ ਇਨਵਰਟਰ ਲੈ ਲਓ ਜਾਂ ਵਾਸ਼ਿੰਗ ਮਸ਼ੀਨਾਂ ਆਟੋਮੈਟਿਕ ਹੋ ਗਈਆਂ, ਸੈਮਸੰਗ, ਵੀਵੋ ਤੇ ਇੱਕ ਹੋਰ ਕਿਹੜਾ, ਓਪੋ ਜੀ?
Oppo ਦਾ ਜੀ।
ਮੋਬਾਈਲ ਖਰੀਦਣ ਤੇ ਮਿਲੇਗਾ ਤੁਹਾਨੂੰ ਸਾਈਕਲ ਬਿਲਕੁਲ ਫ੍ਰੀ। ਆਹ ਹਾਇਰ ਦਾ ਫਰਿੱਜ ਖਰੀਦਣ ਤੇ ਕੀ ਫ੍ਰੀ ਦਿਓਗੇ ਜੀ?
ਇਹਦੇ ਨਾਲ ਅਸੀਂ ਆਟੋਮੈਟਿਕ ਟੌਪ ਲੋਡ ਮਸ਼ੀਨ free ਦੇਵਾਂਗੇ ਜੀ।
ਕਿਹੜੀ ਕੰਪਨੀ ਦੀ?
ਹਾਇਰ ਦੀ ਹੋ ਜੀ।
ਉਹ ਵੀ ਹਾਇਰ ਦੀ?
ਹਾਂਜੀ, ਉਹ ਵੀ ਹਾਇਰ ਦੀ ਹੋ।
ਜਿਵੇਂ LED ਹੋ ਗਿਆ 43 ਇੰਚ, 65 ਇੰਚ, 75 ਇੰਚ, ਜਿਹੜਾ ਇਹ ਖਰੀਦੂ ਇੱਕ LED 32 inch free ਜੀ?
ਹਰੇਕ ਕਸਟਮਰ ਨੂੰ ਜੀ।
ਤੇ ਆ ਬਾਕੀ ਅਲੱਗ-ਅਲੱਗ ਤਰ੍ਹਾਂ ਦੇ ਗਿਫਟ ਨੇ। ਜੇ ਤੁਸੀਂ ਵੀ ਕੋਈ ਇਲੈਕਟ੍ਰੀਕਲ ਸਮਾਨ ਖਰੀਦਣਾ,
ਆਪਣਾ ਥਿੰਦ ਇਲੈਕਟ੍ਰੋਨਿਕ, ਲੁਧਿਆਣਾ ਰੋਡ, ਨੇੜੇ ਲੁਧਿਆਣਾ ਰੋਡ ਵਾਲਾ ਪੁਲ, ਮਲੇਰਕੋਟਲਾ।
ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।